ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸ਼ਾਮ ਦੇ ਵੱਜ ਚੁੱਕੇ ਨੇ ਤਕਰੀਬਨ ਛੇ ਤੇ ਆਪਾਂ ਛੱਤ ਤੇ ਆ ਗਏ ਸੀ, ਜਾਨਵਰ ਆਪਾਂ ਨੇ ਛੱਡ ਲਏ ਸੀ। ਇੱਧਰ ਆਪਣੇ ਜਾਨਵਰ ਫਿਰਦੇ ਨੇ ਤੇ ਉਸ ਸਾਈਡ ਆਪਣੇ ਕਬੂਤਰ ਫਿਰਦੇ ਨੇ। ਸੋ ਜਦੋਂ ਮੈਂ ਉੱਪਰ ਆਇਆ, ਪੂਰੀ ਇੱਕਦਮ ਹਨੇਰੀ ਆ ਗਈ। ਤੁਸੀਂ ਦੇਖ ਸਕਦੇ ਹੋ ਮੌਸਮ ਪੂਰਾ ਖਰਾਬ ਹੋਇਆ ਪਿਆ ਗਾ, ਧੂੜ ਹੀ ਧੂੜ ਆ ਗਈ। ਸੋ ਆਪਾਂ ਅੱਜ ਕੀ ਕੀਤਾ, ਦਿਨੇ ਜਿਹੜਾ ਆਪਣੇ ਖੁੱਡੇ ਦੇ ਉੱਪਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮਿੱਟੀ ਪਾਤੀ, ਇਹਦੇ ਨਾਲ ਠੰਡਕ ਰਹੂਗੀ। ਸੋ ਪ੍ਰੋਪਰ ਇਹਤੇ ਆਪਾਂ ਮਿੱਟੀ ਵਿਛਾਤੀ ਤੇ ਇਹਨਾਂ ਨੂੰ ਗਰਮੀ ਵੀ ਘੱਟ ਲੱਗੂਗੀ। ਸੋ ਸੋ ਮੌਸਮ ਠੰਡਾ ਹੋ ਗਿਆ, ਬਹੁਤ ਵਧੀਆ ਗੱਲ ਆ। ਤੇ ਗਰਮੀ ਵੀ ਬਹੁਤ ਪੈ ਰਹੀ ਸੀ, ਤਿੰਨ ਚਾਰ ਦਿਨ ਹੋ ਗਏ ਸੀ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਸੀ ਤੇ ਜਾਨਵਰ ਵੀ ਵਿਚਾਰੇ ਬਹੁਤ ਜ਼ਿਆਦਾ ਔਖੇ ਸੀਗੇ। ਹੁਣ ਮੌਸਮ ਠੰਡਾ ਹੋ ਜਾਊਗਾ ਜੇ ਮੀਂਹ ਪੈ ਜੇ, ਤਾਂ ਹੈਗਾ ਕਿ ਮੀਂਹ ਪੈ ਜਾਊਗਾ। ਤੁਸੀਂ ਦੇਖ ਸਕਦੇ ਹੋ ਪੂਰਾ ਗਰਦਾ ਹੀ ਗਰਦਾ ਹੋਇਆ ਪਿਆ। ਸੋ ਜਿਹੜਾ ਹੁਣ ਬਾਰਿਸ਼ ਹੋ ਗਈ, ਉਹਦੇ ਨਾਲ ਜਿਹੜਾ ਜਾਨਵਰਾਂ ਨੂੰ ਵੀ, ਚਾਹੇ ਕੋਈ ਬਾਹਰਲੇ ਜਾਨਵਰ ਨੇ, ਚਾਹੇ ਆਪਣੇ ਘਰਾਂ 'ਚ ਪਾਲਤੂ ਜਾਨਵਰ ਰੱਖੇ ਹੋਏ ਨੇ, ਹਨਾ, ਪੰਛੀ ਰੱਖੇ ਹੋਏ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਰਿਲੈਕਸ ਮਿਲ ਜੂਗਾ ਇਹ ਮੀਂਹ ਨਾਲ ਜੇ ਮੀਂਹ ਪੈ ਜੇ। ਸੋ ਕਾਫੀ ਜ਼ਿਆਦਾ ਹਨੇਰੀ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਕੱਲ ਖੁੱਡੇ ਦੇ ਪੱਲੀਆਂ ਲਗਾਤੀਆਂ ਸੀਗੀਆਂ। ਲਓ ਜੀ, ਪ੍ਰੋਪਰ ਕਾਫੀ ਜ਼ਿਆਦਾ ਅੱਠ ਦਸ ਦਿਨ ਹੋ ਗਏ ਜ਼ਿਆਦਾ ਗਰਮੀ ਹੋਣ ਕਰਕੇ। ਕੱਲ ਆਪਣੀ ਇੱਕ ਮੁਰਗੀ ਵੀ ਵਿਚਾਰੀ ਬਚ ਗਈ ਮਰਦੀ ਮਰਦੀ। ਉਹ ਜ਼ਿਆਦਾ ਗਰਮੀ ਨਾਲ ਉਹ ਬੌਂਦਲ ਜਿਹੀ ਵਿਚਾਰੀ, ਜਦੋਂ ਆਪਾਂ ਆਏ ਤਾਂ ਉਹ ਪਈ ਸੀਗੀ ਤੇ ਆਪਾਂ ਆ ਕੇ ਉਹਨੂੰ ਪਾਣੀ ਪੂਣੀ ਪਿਆਇਆ, ਉਹਦੇ ਨਾਲ ਜਿਹੜੀ ਸੈੱਟ ਹੋ ਗਈ ਆ। ਦੇਖੋ ਤੁਸੀਂ ਹੁਣ ਇੱਥੇ ਜਿਹੜੀਆਂ ਫਿਰਦੀਆਂ ਨੇ। ਚਲੋ ਥੱਲੇ ਚਲੋ। ਹੁਣ ਕਾਫੀ ਜ਼ਿਆਦਾ ਰਿਲੈਕਸ ਫੀਲ ਕਰ ਰਹੀਆਂ ਨੇ ਮੁਰਗੀਆਂ। ਦੋਸਤੋ, ਜਿਹੜੇ ਜਾਨਵਰ ਨੇ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਮੰਨਦੇ ਨੇਗੇ, ਸਰਦੀ ਥੋੜ੍ਹੀ ਜਿਹੀ ਘੱਟ ਮੰਨਦੇ ਨੇ, ਪਰ ਗਰਮੀ 'ਚ ਇਹਨਾਂ ਦੀ ਆਪਾਂ ਨੂੰ ਦੇਖ ਰੇਖ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਆਪਾਂ ਨੂੰ ਕਰਨੀ ਪਊਗੀ। ਬਾਕੀ ਗਰਮੀਆਂ 'ਚ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਆਪਾਂ ਨੂੰ ਜ਼ਿਆਦਾ ਕਰਨੀ ਪੈਂਦੀ ਆ ਸਰਦੀਆਂ ਦੇ ਮੁਕਾਬਲੇ। ਸਰਦੀਆਂ 'ਚ ਆਪਾਂ ਚਲੋ ਇਹਨਾਂ ਦੇ ਖੁੱਡੇ ਵਗੈਰਾ ਪ੍ਰੋਪਰ ਕਵਰ ਕਰ ਦਿੰਦੇ ਆ, ਤੇ ਗਰਮੀਆਂ 'ਚ ਇਹਨਾਂ ਦੇ ਪਾਣੀ ਵਗੈਰਾ ਦੀ ਤੇ ਖੁੱਡੇ 'ਚ ਜਿਹੜਾ ਆਪਾਂ ਪਾਣੀ ਛਿੜਕਣਾ, ਉਹਨਾਂ ਦਾ ਆਪਾਂ ਨੂੰ ਖਾਸ ਜਿਹੜਾ ਧਿਆਨ ਰੱਖਣਾ ਪੈਂਦਾ। ਬਾਕੀ ਆਪਾਂ ਹੁਣ ਡੇਲੀ ਇਹਨਾਂ ਤੇ ਬਲੌਗ ਬਣਾਉਂਦੇ ਰਹਿੰਦੇ ਆ। ਤੁਸੀਂ ਬਲੌਗਾਂ ਨੂੰ ਬਹੁਤ ਪਿਆਰ ਵੀ ਦਿੰਦੇ ਹੋਗੇ ਤੇ ਕਮੈਂਟ ਵੀ ਕਰਦੇ ਹੋ ਵਧੀਆ ਵਧੀਆ, ਤੇ ਬਹੁਤ ਵੀਰ ਵਧੀਆ ਵਧੀਆ ਕਮੈਂਟ ਕਰਕੇ ਜਾਣਕਾਰੀ ਦਿੰਦੇ ਵੀ ਨੇ ਤੇ ਜਾਣਕਾਰੀ ਆਪਾਂ ਤੋਂ ਲੈਂਦੇ ਵੀ ਨੇ, ਬਹੁਤ ਵਧੀਆ ਲੱਗਦਾ ਗਾ। ਸੋ ਆਪਣੇ ਚੈਨਲ ਦੇ ਨਾਲ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ। ਆਪਾਂ ਡੇਲੀ ਜਿਹੜਾ ਅਪਡੇਟ ਦਿਆ ਕਰਾਂਗੇ ਆਪਣੇ ਜਾਨਵਰਾਂ ਦੀ ਵੀ, ਤੇ ਜੇ ਕੋਈ ਆਪਾਂ ਨੂੰ ਕੋਈ ਜਾਣਕਾਰੀ ਵਾਲੀ ਗੱਲ ਪਤਾ ਲੱਗਦੀ ਆ ਤੇ ਆਪਾਂ ਉਹ ਵੀ ਤੁਹਾਡੇ ਨਾਲ ਪ੍ਰੋਪਰ ਜਿਹੜੀ ਸਾਂਝੀ ਕਰਿਆ ਕਰਾਂਗੇ ਇਸ ਚੈਨਲ ਦੇ ਮਾਧਿਅਮ ਰਾਹੀਂ। ਚੈਨਲ ਨੂੰ ਵੱਧ ਤੋਂ ਵੱਧ ਦੋਸਤੋ ਸਪੋਰਟ ਕਰਿਆ ਕਰੋ, ਆਪਾਂ ਤੁਹਾਡੇ ਨਾਲ ਹੀ ਆਂਗੇ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਤਾਂ ਜੋ ਅੱਗੇ ਵੀ ਕਿਸੇ ਨੂੰ ਇਸ ਵੀਡੀਓ ਦਾ ਫਾਇਦਾ ਹੋ ਸਕੇ। ਹੁਣ ਦੋਸਤੋ ਆਪਾਂ ਅੱਜ ਦੇ ਮੌਸਮ ਦੇ ਹਿਸਾਬ ਨਾਲ ਹੀ ਜੇਕਰ ਆਪਾਂ ਗੱਲਬਾਤ ਕਰੀਏ, ਹੁਣ ਜਿਹੜੇ ਵੀਰਾਂ ਦੇ ਛੋਟੇ ਚਿਕਸ ਪਾਏ ਹੋਏ ਨੇ, ਬੱਚੇ ਪਾਏ ਹੋਏ ਨੇ, ਉਹ ਹੁਣ ਪਿਛਲੇ ਲਗਭਗ ਦਸ ਦਿਨਾਂ ਤੋਂ ਗਰਮੀ ਕਾਫੀ ਹੋਣ ਦੇ ਕਾਰਨ ਆਪਾਂ ਅਵੇਸਲੇ ਹੋ ਗਏ ਸੀ, ਹੈ ਨਾ। ਆਪਾਂ ਨੂੰ ਟੈਂਪਰੇਚਰ ਮੇਨਟੇਨ ਕਰਨ ਦੀ ਨਹੀਂ ਕੋਈ ਦਿੱਕਤ, ਕਿਉਂਕਿ ਰੱਬ ਨੇ ਬਹੁਤ ਟੈਂਪਰੇਚਰ ਕਰਤਾ ਸੀ। ਸੋ ਹੁਣ ਅੱਜ ਜਿਹੜੇ ਅਸਾਰ ਨੇ, ਹੁਣ ਸ਼ਾਮ ਦੇ ਤਕਰੀਬਨ ਛੇ ਸਾਢੇ ਛੇ ਵੱਜ ਚੁੱਕੇ ਨੇਗੇ ਇੱਕੀ ਤਰੀਕ ਦੇ। ਸੋ ਅੱਜ ਹੁਣ ਜਿਹੜੇ ਚਾਂਸ ਨੇ, ਕਾਫੀ ਚਾਂਸ ਨੇ ਕਿ ਅੱਜ ਰਾਤ ਨੂੰ ਵੀ ਮੀਂਹ ਆ ਸਕਦਾ, ਹੁਣ ਵੀ ਆ ਸਕਦਾ, ਕਿਉਂਕਿ ਹਵਾ ਬਹੁਤ ਚੱਲ ਗਈ, ਹਨੇਰੀ ਬਹੁਤ ਚੱਲ ਗਈ। ਸੋ ਜਦੋਂ ਗਰਮੀ ਤੋਂ ਇੱਕਦਮ ਸਰਦੀ ਹੁੰਦੀ ਆ, ਕਹਿਣ ਤੋਂ ਭਾਵ ਮੀਂਹ ਪੈ ਕੇ ਥੋੜ੍ਹੀ ਜਿਹੀ ਠੰਡ ਹੁੰਦੀ ਹੈਗੀ, ਉਦੋਂ ਜਿਹੜਾ ਚੂਚਿਆਂ ਦਾ, ਬੱਚਿਆਂ ਦਾ ਜਾਂ ਆਪਣੇ ਜਾਨਵਰਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦਾ। ਆਪਾਂ ਨੂੰ ਆਪਾਂ ਅਵੇਸਲੇ ਹੋ ਕੇ ਉਸੇ ਤਰ੍ਹਾਂ ਚੱਲੀ ਜਾਂਦੇ ਜਿਵੇਂ ਆਪਾਂ ਪਹਿਲਾਂ ਦੀ ਤਰ੍ਹਾਂ ਰੂਟੀਨ ਆਪਾਂ ਆਪਣੀ ਉਹੀ ਰਹਿੰਦੀ ਹੈਗੀ, ਪਰ ਉੱਥੇ ਆਪਾਂ ਜਿਹੜਾ ਨੁਕਸਾਨ ਕਰਾ ਬੈਠਦੇ ਆਂਗੇ, ਕਿਉਂਕਿ ਜਦੋਂ ਇੱਕਦਮ ਮੌਸਮ ਬਦਲਦਾ, ਹੁਣ ਜਦੋਂ ਜੇਕਰ ਮੀਂਹ ਪੈ ਗਿਆ ਤਾਂ ਹਵਾ ਠੰਡੀ ਹੋ ਜਾਣੀ ਆ, ਤਾਂ ਇਹਨਾਂ ਨੂੰ ਇੱਕਦਮ ਕੋਈ ਨਾ ਕੋਈ ਬਿਮਾਰੀ ਘੇਰ ਸਕਦੀ ਆ। ਖਾਸ ਕਰਕੇ ਜੇਕਰ ਆਪਾਂ ਚੂਚਿਆਂ ਦੀ ਗੱਲ ਕਰੀਏ, ਛੋਟੇ ਬੱਚਿਆਂ ਦੀ ਗੱਲ ਕਰੀਏ, ਕਿਉਂਕਿ ਜਿਹੜੇ ਵੀਰਾਂ ਨੇ ਬੱਚੇ ਪਾਏ ਹੋਏ ਨੇ ਉਹ ਲਗਭਗ ਵੀਹ ਦਿਨ ਮਹੀਨੇ ਦੇ ਕਰੀਬ ਹੋ ਚੁੱਕੇ ਨੇਗੇ, ਜਿਸ ਜਿਸ ਹਿਸਾਬ ਨਾਲ ਵੀਰਾਂ ਨੇ ਬੱਚੇ ਪਾਏ ਨੇ। ਸੋ ਹੁਣ ਜੇ ਸਪੋਜ਼ ਕਰ ਲਓ ਮੀਂਹ ਪੈਂਦਾ ਗਾ, ਤਾਂ ਕਾਫੀ ਚਾਂਸ ਹੋ ਜਾਂਦੇ ਨੇ ਬਿਮਾਰੀ ਲੱਗਣ ਦੇ ਬੱਚਿਆਂ ਨੂੰ ਜਾਂ ਫਿਰ ਮਰਨ ਦੇ। ਸੋ ਇਹਨਾਂ ਦਿਨਾਂ 'ਚ ਆਪਾਂ ਨੂੰ ਜਿਹੜੀ ਖਾਸ ਸਾਂਭ ਸੰਭਾਲ ਬੱਚਿਆਂ ਦੀ ਕਰਨੀ ਪੈਣੀ ਹੈਗੀ। ਸੋ ਤੁਸੀਂ ਵੀ ਹੁਣ ਜਦੋਂ ਮੌਸਮ ਬਦਲਦਾ, ਇੱਕਦਮ ਬਦਲਦਾ, ਉਦੋਂ ਤੁਸੀਂ ਜਿਹੜਾ ਬੱਚਿਆਂ ਦੀ ਸਾਂਭ ਸੰਭਾਲ ਤੇ ਦੇਖ ਰੇਖ ਥੋੜ੍ਹੀ ਜਿਹੀ ਜ਼ਿਆਦਾ ਕਰੋ, ਕਿਉਂਕਿ ਜਦੋਂ ਗਰਮੀ ਹੁੰਦੀ ਆ ਉਦੋਂ ਗੱਲ ਹੋਰ ਹੁੰਦੀ ਹੈ, ਜਦੋਂ ਇੱਕਦਮ ਮੌਸਮ ਬਦਲਦਾ ਗਾ ਉਦੋਂ ਜਿਹੜੀ ਦਿੱਕਤ ਆਉਂਦੀ ਆ। ਸੋ ਹੁਣ ਮੀਂਹ ਪੈਣ ਦੇ ਅਸਾਰ ਪੂਰੇ ਹੋ ਚੁੱਕੇ ਨੇ, ਬੱਦਲ ਚਾਰੇ ਪਾਸੇ ਹੀ ਹੈਗਾ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਹੀ ਬੱਦਲਵਾਈ ਹੈਗੀ। ਤੇ ਹੁਣ ਤੁਸੀਂ ਜਿਹੜਾ ਆਪਣੇ ਬੱਚਿਆਂ ਦੀ, ਆਪਣੇ ਚੂਚਿਆਂ ਦੀ ਜਿਹੜੀ ਸਾਂਭ ਸੰਭਾਲ ਕਰਨੀ ਆ, ਉਹ ਬਹੁਤ ਹੀ ਵਧੀਆ ਢੰਗ ਨਾਲ ਕਰੋ, ਤਾਂ ਕਿ ਆਪਾਂ ਕੋਈ ਵੀ ਆਪਣਾ ਨੁਕਸਾਨ ਨਾ ਕਰਾ ਬੈਠੀਏ। ਸੋ ਆਪਾਂ ਚਾਹੁੰਦੇ ਕਿਸੇ ਵੀਰ ਦਾ ਕੋਈ ਵੀ ਨੁਕਸਾਨ ਨਾ ਹੋਵੇ। ਸੋ ਇੱਦਾਂ ਦੇ ਬਲੌਗ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਤੁਹਾਡੇ ਲਈ ਵਧੀਆ ਵਧੀਆ ਬਲੌਗ ਬਣਾਉਂਦੇ ਰਹਿੰਦੇ ਆ ਜਾਣਕਾਰੀ ਵਾਲੇ। ਜੇਕਰ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਵੀ ਬਣਵਾ ਸਕਦੇ ਹੋ। ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਧੰਨਵਾਦ ਜੀ।